ਮੈਨੂੰ ਨਾ ਐਕਚੁਅਲੀ ਕੀ ਹੋਇਆ ਕਿ ਗੱਲ ਯਾਦ ਆ ਗਈ ਤੁਹਾਡੀ ਆਹ ਤੁਹਾਡੇ ਟੌਪਿਕ ਤੋਂ।
ਹਾਂਜੀ।
ਮੇਰੇ ਤਾਂ ਟਾਈਮ ਗੱਲਾਂ ਨੇ, ਰਮਾਇਣ ਸੀਰੀਅਲ ਆਉਂਦਾ ਹੁੰਦਾ ਸੀ ਤੇ ਉਹਦੇ ਚ ਜਦੋਂ ਰਾਮ ਨੂੰ ਵਨਵਾਸ ਹੋ ਜਾਂਦਾ ਤੇ ਉਹਦਾ ਜਿਹੜਾ ਸਭ ਤੋਂ ਛੋਟਾ ਭਰਾ ਭਰਤ ਆਪਣਾ ਰਾਜਾ ਬਣ ਜਾਂਦਾ ਤੇ ਉਹ ਖੜਾਵਾਂ ਜਿਹੜੀਆਂ ਹੁੰਦੀਆਂ ਰਾਮ ਦੀਆਂ ਲੈ ਕੇ ਉਹ ਰੱਖ ਦਿੰਦਾ।
ਹਾਂਜੀ, ਆਉਂਦਾ ਸੀ। ਉਹ ਕਿਹਾ ਜੀ ਇਹਨਾਂ ਨੇ, ਆਤਿਸ਼ੀ ਨੇ ਕਿਹਾ ਕਿ ਜਿਵੇਂ ਖੜਾਵਾਂ ਭਰਤ ਨੇ ਰੱਖੀਆਂ ਸੀਗੀਆਂ ਰਾਜਗੱਦੀ ਤੇ, ਉਸੇ ਤਰ੍ਹਾਂ ਹੀ ਮੈਂ ਰਾਜ ਕਰਨਾ।
ਕਿੱਡੀ ਨੌਟੰਕੀ ਹੈ। ਚਲੋ ਤੁਸੀਂ ਤਾਂ ਮੈਨੂੰ ਲੱਗਦਾ ਬਹੁਤ ਨੇੜੇ ਦੇਖਿਆ ਮੇਰੇ ਨਾਲੋਂ, ਬਟ ਇਹ like I think this is a movement ਜਿਹੜੀ ਬਣੀ ਹੀ ਇਸ, I think ਨਿਕਲੀ ਹੈ ਥੀਏਟ੍ਰਿਕਸ ਚੋਂ ਨਾ 2011-12 ਜੋ ਮੈਂ ਤਾਂ ਮਰ ਗਿਆ, ਮੈਂ ਤਾਂ ਭੁੱਖ ਹੜਤਾਲ ਕਰਤੀ, ਹੁਣ ਤਾਂ ਬਸ ਮੈਂ ਗਿਆ।
ਹੂੰ ਹੂੰ ਹੂੰ
ਔਰ ਸ਼ਾਇਦ ਤੁਹਾਨੂੰ ਯਾਦ ਹੋਵੇ ਜਦੋਂ 17 ਚ ਚੋਣਾਂ ਹੋਈਆਂ ਜਾਂ ਉਦੋਂ ਬਾਅਦ ਵੀ ਲਗਾਤਾਰ ਗੱਲ ਉੱਠਦੀ ਸੀ ਵੀ ਭਗਵੰਤ ਮਾਨ ਨੇ ਇੰਨੇ ਜ਼ਿਆਦਾ ਭਾਸ਼ਣ ਦੇ ਦਿੱਤੇ ਕਿ ਉਹਦਾ ਬਸ ਗਲਾ ਗਿਆ, ਹੀ ਗੂੰਗਾ ਹੋ ਜਾਊਗਾ, ਸ਼ਾਇਦ ਤੁਹਾਨੂੰ ਯਾਦ ਹੋਵੇ।
<laughs> ਹਾਂ ਹਾਂ
ਸੋ ਇਹ ਪਰ ਇਹ ਗੱਲ ਇਹਨਾਂ ਨੂੰ ਸਮਝਣੀ ਚਾਹੀਦੀ ਆ ਵੀ ਇਹ ਵਾਰ-ਵਾਰ ਨਹੀਂ ਇਹ ਲੋਕਾਂ ਨੂੰ ਥੀਏਟ੍ਰਿਕਸ ਚੰਗੇ ਲੱਗਦੇ, ਇਹਨਾਂ ਨੂੰ ਆਪਣੇ ਪ੍ਰਧਾਨ ਮੰਤਰੀ ਸਾਹਿਬ ਤੋਂ ਸਿੱਖ ਲੈਣਾ ਚਾਹੀਦਾ।
ਹੂੰ
ਉਹਨੇ ਪਹਿਲਾਂ ਬਥੇਰਾ ਇਹ ਡਰਾਇਆ ਵੀ ਆਹ ਹੋ ਜਾਊਗਾ ਜੀ, ਉਹ ਮੈਂ ਐਂ ਕਰਦਾ।
ਹੂੰ
ਹੁਣ ਨਹੀਂ ਲੋਕ ਉਹ ਚੀਜ਼ਾਂ, ਜਾਣੀ ਕਿ ਵਾਰ-ਵਾਰ ਨਹੀਂ ਲੋਕ ਉਹ ਡਰਾਮਾ ਪਸੰਦ ਕਰਦੇ। ਸੋ ਇਹ ਕੋਈ ਪਰੰਪਰਾ ਨਹੀਂ ਹੈ, ਇਹ ਕੁਛ ਨਹੀਂ, ਇਹ ਸਿਰਫ ਨੌਟੰਕੀ ਹੈ ਤੇ ਇਹਨਾਂ ਨੂੰ ਸੀਰੀਅਸ ਹੋ ਕੇ ਕਰਨਾ ਚਾਹੀਦਾ।
ਹੂੰ ਹੂੰ
ਮੇਰੇ ਹਿਸਾਬ ਨਾਲ ਇਹਨਾਂ ਦੀ ਇਸ ਵਕਤ ਦਿੱਲੀ 'ਚ ਹਾਲਤ ਬਹੁਤ ਔਖੀ ਹੈ, ਇਸ ਕਰਕੇ ਹੁਣ ਇਹ ਇਹੋ ਜਿਹੇ ਕੰਮ ਕਰੀ ਜਾਂਦੇ ਆ।
ਹੂੰ
ਮੈਨੂੰ ਲੱਗਦਾ ਆਪਣੇ ਕੇਜਰੀਵਾਲ ਸਾਹਿਬ ਵੀ ਸਮਾਰਟ ਨੇ ਵੀ ਜੇ ਜਿੱਤ ਗਏ ਤਾਂ ਮੈਂ ਵਾਪਸ ਮੁੱਖ ਮੰਤਰੀ ਬਣ ਜਾਊਂਗਾ, ਜੇ ਹਾਰ ਕੇ ਤਾਂ ਕਹਿ ਦਾਂਗੇ ਜੀ ਉਹ ਮੈਂ ਤਾਂ ਹੈ ਹੀ ਨਹੀਂ ਸੀਗਾ, ਉਹ ਤਾਂ ਉਹਦੇ ਕਰਕੇ ਹੋ ਗਿਆ।
ਹੂੰ ਹੂੰ
ਇਹ ਹੈ, ਹੋਰ ਕੁਛ ਨਹੀਂ।
ਨਹੀਂ, ਉਹ ਤੇ ਕਹਿਣਾ ਮੁਸ਼ਕਲ ਹੋਊਗਾ ਜੀ, ਕਿਉਂਕਿ ਬੇਸਿਕਲੀ ਰਾਜ ਪ੍ਰਬੰਧ ਤੇ ਉਹ ਖਾਲੀ ਕੁਰਸੀ ਚਲਾ ਰਹੀ ਸੀ ਨਾ।
ਉਹ ਵੀ ਹੈ ਸੰਧੂ ਸਾਹਿਬ, ਪਰ ਦੇਖੋ ਜਿਵੇਂ ਹੁਣ ਆਹ ਕਾਂਗਰਸੀ ਨੇ ਕੀਤਾ ਸੀਗਾ ਆਪਣੇ ਪੰਜਾਬ 'ਚ, ਰਾਜਾ ਸਾਹਿਬ ਨੂੰ ਤਾਂ ਲੋਕ ਭੁੱਲ ਗਏ 6 ਮਹੀਨਿਆਂ 'ਚ, ਫਿਰ ਉਹੀ ਹੁਣ ਜਿਹੜਾ ਉਹ ਆਪਣਾ ਠੀਕਰਾ ਫੁੱਟਿਆ ਉਹ ਚੰਨੀ ਦੇ ਸਿਰ ਫੁੱਟਿਆ, ਉਵੇਂ ਹੀ ਹੋ ਸਕਦਾ ਇੱਥੇ ਵੀ ਹੋਵੇ।
Right, thank you, thank you Iqbal ji, ਮਿਹਰਬਾਨੀ।